ਮੈਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਰਿਸ਼ਤਿਆਂ ਬਾਰੇ ਕੀ ਸੋਚਦੇ ਹੋ? ਮੈਂ ਕਿਹਾ ਵੀ ਮੈਨੂੰ ਐਂ ਲੱਗਦਾ ਵੀ 8-10 ਵਾਰ ਤਾਂ ਤੁਹਾਨੂੰ ਮਾਫ ਕਰ ਦੇਣਾ ਚਾਹੀਦਾ ਤੇ ਪਰ 11ਵੀਂ ਵਾਰ ਨਹੀਂ ਕਰਨਾ ਚਾਹੀਦਾ। ਉਹ ਕਹਿੰਦੇ ਵੀ 8-10 ਵਾਰ ਵੀ ਕਿਉਂ, ਤੁਸੀਂ ਪਹਿਲਾਂ ਹੀ ਕਿਉਂ ਇਹ ਡਿਸੀਜਨ ਨਹੀਂ ਲੈ ਲੈਂਦੇ ਵੀ ਮੈਂ ਮਾਫ ਨਹੀਂ ਕਰਨਾ? ਮੈਂ ਕਿਹਾ ਵੀ ਇਦਾਂ ਜ਼ਿੰਦਗੀ ਨਹੀਂ ਲੰਘ ਸਕਦੀ, ਕਿਉਂਕਿ ਬਹੁਤ ਵਾਰੀ ਨਾ ਤੁਹਾਡੇ ਨਾਲ ਬੰਦੇ ਦਾ ਇੰਨਾ ਕੁ ਚੰਗਾ ਵਕਤ ਲੰਘਿਆ ਹੁੰਦਾ ਕਿ ਤੁਸੀਂ ਚਾਹ ਕੇ ਵੀ ਇੱਕੋ ਵਾਰ 'ਚ ਉਹਦੇ ਨਾਲ ਆਪਦਾ ਰਿਸ਼ਤਾ ਨਹੀਂ ਖਤਮ ਕਰਨਾ ਹੁੰਦਾ, ਤੁਸੀਂ ਉਹਨੂੰ ਵਾਰ-ਵਾਰ ਮੌਕਾ ਦਿੰਦੇ ਹੋ। ਮੈਂ ਬਹੁਤ ਵਾਰ ਲੋਕਾਂ ਨੂੰ ਵਾਰ-ਵਾਰ ਮੌਕਾ ਦਿੰਦੀ ਹਾਂ, ਪਰ ਜਦੋਂ ਮੈਨੂੰ ਲੱਗਦਾ ਹੁੰਦਾ ਕਿ ਇਸ ਬੰਦੇ ਦੇ ਅੰਦਰ ਕੋਈ ਸੁਧਾਰ ਨਹੀਂ ਆਉਣਾ, ਫਿਰ ਮੈਨੂੰ ਵੀ ਆਦਤ ਹੈ ਕਿ ਮੈਂ ਇੱਕ ਇੱਦਾਂ ਦੀ ਲਕੀਰ ਖਿੱਚ ਲੈਂਦੀ ਹਾਂ ਕਿ ਵੀ ਨਾ ਹੁਣ ਤੂੰ ਇਸ ਪਾਰ ਆਈਂ ਤੇ ਨਾ ਹੀ ਮੇਰੀ ਕੋਈ ਇੱਛਾ ਵੀ ਮੈਂ ਉਸ ਪਾਰ ਜਾਵਾਂ, ਹੈ ਨਾ। ਤੇ ਉਹ ਉਸ ਤੋਂ ਬਾਅਦ ਜਿਹੜੀ ਲਕੀਰ ਖਿੱਚੀ ਹੁੰਦੀ ਆ, ਉਹ ਮੇਰੀ ਬਹੁਤ ਪੱਕੀ ਹੁੰਦੀ ਆ। ਫਿਰ ਮੈਂ ਚਾਹੇ ਬੰਦਾ 10 ਵਾਰ ਆ ਕੇ ਮਾਫੀ ਮੰਗੇ, ਮੈਂ ਉਸ ਬੰਦੇ ਨਾਲ ਕਦੀ ਦੁਬਾਰਾ ਇਹ ਨਹੀਂ ਸੋਚਿਆ ਕਿ ਮੈਂ ਹੁਣ ਇਹਨੂੰ ਦੁਬਾਰਾ ਮਿਲਾਂ, ਇਹਦੇ ਨਾਲ ਮੇਰੀ ਉਹੋ ਜਿਹੀ ਦੋਸਤੀ ਹੋ ਜਾਵੇ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਮੇਰਾ ਕੋਈ ਭੈਣ ਭਰਾ ਹੀ ਹੋਵੇ।